ਅੱਜ ਆਪਾਂ ਬਣਾਵਾਂਗੇ ਨਿਊਡਲ ਤੇ ਬੜੇ ਵਧੀਆ, ਬੜੇ ਟੇਸਟੀ। ਤੇ ਮੈਂ ਪਾਣੀ ਗਰਮ ਰੱਖਿਆ ਹੋਇਆ ਆ। ਹਾਂਜੀ, ਆ ਨਿਊਡਲ ਆ ਤੇ ਨਿਊਡਲਾਂ ਨੂੰ ਹੁਣ ਆਪਾਂ ਵਿੱਚ ਪਾਵਾਂਗੇ। ਇਹ ਪੈਕਟ 'ਚ ਕਾਫੀ ਜ਼ਿਆਦਾ ਆ ਤੇ ਤੁਸੀਂ ਦੋ ਹਿੱਸਿਆਂ ਜਾਂ ਤਿੰਨ ਹਿੱਸਿਆਂ 'ਚ ਵੀ ਬਣਾ ਸਕਦੇ, ਜਿੰਨੇ ਕੁ ਮੈਂਬਰਾਂ ਨੇ ਤੁਸੀਂ ਖਾਣਾ। ਇਹ ਮੇਰੇ ਬੱਚਿਆਂ ਨੇ, ਪੰਜ ਕੁ ਮੈਂਬਰ ਨੇ ਖਾਣਾ ਤੇ ਇਸ ਕਰਕੇ ਮੈਂ ਇੰਨੇ ਕੁ ਪਾਉਣ ਲੱਗੀ ਹਾਂ। ਤੇ ਇਹਨਾਂ ਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਵੀ ਪਾਵਾਂਗੇ। ਆਪਾਂ ਥੋੜਾ ਜਿਹਾ ਨਮਕ ਪਾਵਾਂਗੇ। ਨਮਕ ਨਾਲ ਥੋੜਾ ਜਿਹਾ ਵਧੀਆ ਤਰੀਕੇ ਨਾਲ ਗਲ ਜਾਂਦੇ ਆ। ਥੋੜਾ ਜਿਹਾ ਤੁਸੀਂ ਰਿਫਾਇੰਡ ਘਿਓ ਜਾਂ ਤੇਲ ਕੁਛ ਵੀ ਥੋੜਾ ਜਿਹਾ ਪਾ ਸਕਦੇ ਜੇ, ਉਹਦੇ ਨਾਲ ਇੱਕ ਦੂਜੇ ਦੇ ਨਾਲ ਚਿਪਕਦੇ ਨਹੀਂ ਆ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹੁਣ ਇੱਕ ਦੋ ਉਬਾਲ ਆਉਣ ਦੇਣੇ ਇਹਨਾਂ ਨੂੰ। ਹਾਂਜੀ, ਆਪਾਂ ਸ਼ਿਮਲਾ ਮਿਰਚ ਪਾਵਾਂਗੇ, ਯੈਲੋ, ਰੈੱਡ ਔਰ ਗ੍ਰੀਨ, ਇਹ ਮਿਕਸ ਕਰਕੇ ਬਣਾਉਣੇ। ਅੱਜ ਆਪਾਂ ਨਾਲ ਹੀ ਯੈਲੋ ਤੇ ਗ੍ਰੀਨ ਤੇ ਰੈੱਡ ਸ਼ਿਮਲਾ ਮਿਰਚ ਪਾ ਕੇ ਨਿਊਡਲ ਬਣਾਵਾਂਗੇ। ਤੇ ਨਾਲ ਹੀ ਆਪਾਂ ਪੱਤਾ ਗੋਭੀ ਲਈ ਹੋਈ ਆ, ਨਾਲ ਟਮਾਟਰ ਲਿਆ ਆ ਤੇ ਇੱਕ ਗਾਜਰ ਲਈ ਹੋਈ ਆ, ਇਹ ਵੀ ਆਪਾਂ ਪਾਵਾਂਗੇ ਵਿੱਚ। ਤੇ ਚਲੋ ਆਪਾਂ ਚੌਪ ਨਾਲ ਕੱਟਦੇ ਆ। ਇਹ ਤੁਸੀਂ ਲੰਬੀਆਂ ਵੀ ਕਰ ਸਕਦੇ ਜੋ ਤੇ ਛੋਟੀਆਂ ਵੀ ਕਰ ਸਕਦੇ ਜੋ, ਜਿੱਦਾਂ ਵੀ ਤੁਸੀਂ ਰੱਖਣਾ ਚਾਹੁੰਦੇ ਕਰ ਸਕਦੇ ਜੋ। ਆਪਾਂ ਸਾਰੀਆਂ ਚੀਜ਼ਾਂ ਕੱਟ ਲਈਆਂ ਆ, ਸ਼ਿਮਲਾ ਮਿਰਚ ਰੈੱਡ ਵੀ, ਗ੍ਰੀਨ ਵੀ ਤੇ ਯੈਲੋ ਵੀ, ਨਾਲ ਓਨੀਅਨ, ਨਾਲ ਟਮਾਟੋ ਤੇ ਨਾਲ ਹੀ ਪੱਤਾ ਗੋਭੀ। ਹੁਣ ਆਪਾਂ ਤੇਲ ਪਾਉਂਦੇ ਆ। ਦੂਜੇ ਪਾਸੇ ਆਪਣੇ ਨਿਊਡਲ ਉਬਾਲ ਹੁੰਦੇ ਪਏ ਆ ਤੇ ਨਾਲ ਹੀ ਆਪਾਂ ਤੜਕਾ ਭੁੰਨ ਲੈਂਦੇ ਆ। ਲੋੜ ਅਨੁਸਾਰ ਆਪਾਂ ਸਬਜ਼ੀ ਦੇ ਹਿਸਾਬ ਨਾਲ ਆਪਾਂ ਤੇਲ ਪਾਉਣਾ ਆ। ਆਪਣਾ ਆਇਲ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਸਬਜ਼ੀਆਂ ਪਾਉਣੀਆਂ ਵਿੱਚ। ਜਿੰਨੇ ਤੱਕ ਮੇਰੀ ਵੀਡੀਓ ਵੇਖ ਰਹੇ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਔਰ ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ। ਹੁਣ ਆਪਾਂ ਮਸਾਲਾ, ਪਿਆਜ਼, ਟਮਾਟਰ ਹੌਲੀ ਹੌਲੀ ਭੁੰਨਦੇ ਆ, ਨਾਲ ਸ਼ਿਮਲਾ ਮਿਰਚ ਵੀ ਆ। ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ ਜੋ, ਯਾਨੀ ਕਿ ਭੁੰਨਣਾ ਨਹੀਂ ਆ, ਬਸ ਥੋੜਾ ਜਿਹਾ ਭੁੰਨਣਾ, ਕਿਉਂਕਿ ਨਿਊਡਲਾਂ ਦੇ ਵਿੱਚ ਜ਼ਿਆਦਾ ਕੱਚਾਪਨ ਹੀ ਸਵਾਦ ਲੱਗਦਾ ਹੈ ਵੈਜੀਟੇਬਲ ਦਾ।
ਤੇ ਨਾਲ ਹੀ ਹੁਣ ਆਪਾਂ ਪੱਤਾ ਗੋਭੀ ਨੂੰ ਧੋ ਕੇ ਪਹਿਲਾਂ ਹੀ ਰੱਖ ਦਿੱਤਾ ਸੀ, ਇਹ ਵੀ ਵਿੱਚ ਭੁੰਨਾਂਗੇ। ਇਹ ਨਾ ਹੋਵੇ ਕਿ ਇਹ ਪਾਸੇ ਹੀ ਪਈ ਰਹਿ ਜੇ, ਯਾਦ ਨਾ ਪਾਣਾ ਹੈ ਤੁਸੀਂ ਵੀ। ਜੇ ਤੁਸੀਂ ਚਾਹੋ ਤੇ ਮਟਰ ਗਾਜਰਾਂ ਵੀ ਪਾ ਸਕਦੇ ਜੋ ਵਿੱਚ। ਕਿੰਨੀਆਂ ਸੋਹਣੀਆਂ ਵੈਜੀਟੇਬਲ ਕਿੰਨੀਆਂ ਵਧੀਆ ਤਰੀਕੇ ਨਾਲ ਲੱਗਦੀਆਂ ਪਈਆਂ। ਦੂਸਰੇ ਪਾਸੇ ਆਪਾਂ ਹੁਣ ਨਿਊਡਲ ਇੱਕ ਛਾਨਣੀ ਦੇ ਵਿੱਚ ਕੱਢ ਲਵਾਂਗੇ ਤੇ ਇਹਨਾਂ ਨੂੰ ਠੰਡੇ ਪਾਣੀ 'ਚ ਧੋਵਾਂਗੇ, ਜੋ ਕਿ ਇਹਦਾ ਇਸ ਸਟੇਜ ਤੇ ਆਪਾਂ ਰਿਫਾਈਂਡ ਘਿਓ ਕੁਝ ਵੀ ਲਗਾ ਸਕਦੇ ਹਾਂ, ਕਿਉਂਕਿ ਆਪਣੇ ਚਿਪਕਣ ਨਾ ਨਿਊਡਲ। ਤੇ ਇਹਨਾਂ ਸਾਰਿਆਂ ਨੂੰ ਮਿਕਸ ਚੰਗੀ ਤਰ੍ਹਾਂ ਕਰ ਦੇਣਾ, ਕੱਲੇ ਕੱਲੇ ਰਹਿਣ ਦਿੰਦੇ ਨੇ। ਹੁਣ ਆਪਾਂ ਹਲਕੀ ਜਿਹੀ ਹਲਦੀ ਪਾਵਾਂਗੇ ਥੋੜੇ ਜਿਹੀ, ਔਰ ਮਿਰਚ ਵੀ ਸਵਾਦ ਅਨੁਸਾਰ ਹੀ ਤੁਸੀਂ ਪਾਉਣੀ, ਜ਼ਿਆਦਾ ਮਿਰਚ ਘੱਟ ਖਾਣਾ ਚਾਹੁੰਦੇ ਜੋ, ਜਿਸ ਹਿਸਾਬ ਨਾਲ ਤੁਸੀਂ ਖਾਣਾ ਚਾਹੁੰਦੇ ਜੋ ਪਾ ਸਕਦੇ ਜੋ। ਮਸਾਲਾ ਸਵਾਦ ਮਸਾਲਾ ਜਿੰਨਾ ਕੁ ਤੁਸੀਂ ਘੱਟ ਵੱਧ ਪਾਉਣਾ ਚਾਹੁੰਦੇ ਜੋ। ਸੋਇਆ ਸੌਸ 1 ਚਮਚ, ਤੇ ਨਾਲ ਹੀ ਆਪਾਂ ਥੋੜਾ ਜਿਹਾ ਪਾਵਾਂਗੇ ਖਟਾਸ ਵਾਸਤੇ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹਾਂ, ਤੁਸੀਂ ਸੋਚਦੇ ਹੋਵੋਗੇ ਸਾਰੀਆਂ ਚੀਜ਼ਾਂ ਪਾ ਲਈਆਂ, ਇੱਕ ਚੀਜ਼ ਨਹੀਂ ਪਾਈ ਮੈਮ ਨੇ, ਤੇ ਚਲੋ ਆਪਾਂ ਫਿਰ ਉਹ ਵੀ ਹੁਣ ਪਾਉਂਦੇ ਆ। ਆਪਾਂ ਨਮਕ ਸਵਾਦ ਅਨੁਸਾਰ ਪਾਵਾਂਗੇ, ਕਿਉਂਕਿ ਆਪਾਂ ਨਿਊਡਲਾਂ 'ਚ ਵੀ ਪਾਇਆ ਹੋਇਆ ਤੇ ਇਹ ਨਾ ਹੋਵੇ ਕਿ ਜ਼ਿਆਦਾ ਪੈ ਜੇ। ਤੇ ਇੱਕ ਆਪਾਂ ਮੈਗੀ ਮਸਾਲਾ ਵੀ ਪਾਵਾਂਗੇ, ਇਹਦੇ ਨਾਲ ਵੀ ਟੇਸਟ ਵਧੀਆ ਆ ਰਿਹਾ, ਕਿਉਂਕਿ ਆਪਾਂ ਘਰੇ ਬਣਾ ਰਹੇ ਆ ਤੇ ਇਸ ਕਰਕੇ ਆਪਾਂ ਜੋ ਵੀ ਆਪਾਂ ਮਸਾਲੇ ਪਾਉਣਾ ਚਾਹੁੰਦੇ ਪਾ ਸਕਦੇ ਆ। ਤੇ ਹੁਣ ਇਸ ਤੇ ਆਪਾਂ ਵਿੱਚ ਨਿਊਡਲ ਪਾਵਾਂਗੇ। ਇਹਨੂੰ ਆਪਾਂ ਹਲਕੇ ਹਲਕੇ ਸਪੂਨ ਦੇ ਨਾਲ ਜਾਂ ਕੱਟਣਾ ਕਿਸੇ ਚੀਜ਼ ਮਦਦ ਦੇ ਨਾਲ ਇਹਨਾਂ ਨੂੰ ਆਪਾਂ ਉਲਟ ਪੁਲਟ ਕਰਾਂਗੇ, ਜੋ ਕਿ ਆਪਣੇ ਸਾਰੇ ਹੀ ਮਿਕਸ ਹੋ ਜਾਣ ਵੈਜੀਟੇਬਲ। ਹਾਂਜੀ, ਆਪਣੇ ਨਿਊਡਲ ਬਣ ਕੇ ਤਿਆਰ ਆ, ਵੇਖੋ ਬਿਲਕੁਲ ਵਧੀਆ ਤਰੀਕੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। Thanks for watching.